ਜੀ, ਯੁੱਧ ਨਸ਼ਾ ਵਿਰੁੱਧ ਜੋ ਪੰਜਾਬ ਪੁਲਿਸ ਦੀ ਐਂਟੀ ਡਰੱਗ ਕੈਂਪੇਨ ਹੈ, ਉਹ 1 ਮਾਰਚ ਤੋਂ ਸ਼ੁਰੂ ਹੋਈ ਸੀਗੀ ਤੇ ਉਹ ਤੋਂ ਬਾਅਦ ਪੁਲਿਸ ਨੇ ਕਾਫੀ ਜ਼ਿਆਦਾ ਇਹਦੇ ਵਿੱਚ ਸਕਸੈਸ ਹਾਸਿਲ ਕੀਤੀ ਹੈ। ਬੀਤੇ 100 ਦਿਨਾਂ ਦੇ ਵਿੱਚ KHANNA POLICE ਦੀ ਜੋ ਕਾਰਗੁਜ਼ਾਰੀ ਰਹੀ, ਮੈਂ ਅੱਜ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ। ਤੇ ਬੀਤੇ 100 ਦਿਨਾਂ ਦੇ ਵਿੱਚ ਵਿੱਚ ਹੀ 213 NDPS ਦੇ ਮੁਕੱਦਮੇ KHANNA POLICE ਨੇ ਦਰਜ ਕੀਤੇ, ਜਿਨ੍ਹਾਂ ਦੇ ਅੰਦਰ 396 ਜੋ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਗਏ। ਉਹਨਾਂ ਦੇ ਕੋਲੋਂ ਮੋਟਾ ਮੋਟੀ 1 ਕਿਲੋ 226 ਗ੍ਰਾਮ ਹੈਰੋਇਨ, ਤਕਰੀਬਨ 6 ਕਿਲੋ ਓਪੀਅਮ, ਤਕਰੀਬਨ 9.5 ਕੁਇੰਟਲ, 9 ਕੁਇੰਟਲ 15 ਗ੍ਰਾਮ ਪੋਪੀ ਹਸਕ, ਜਿਹਨੂੰ ਅਸੀਂ ਭੁੱਕੀ ਕਹਿੰਦੇ ਹਾਂ, ਤੇ ਪਾਊਡਰ ਦਾ ਜਿਹੜਾ ਨਸ਼ਾ ਹੈ ਉਹ 400 ਗ੍ਰਾਮ ਕੇ ਤਕਰੀਬਨ, ਤੇ ਗਾਂਜਾ 10 ਕਿਲੋ ਤੋਂ ਉੱਪਰ। ਤਾਂ ਮੋਟਾ ਮੋਟਾ ਆਹ ਰਿਕਵਰੀਜ਼ ਉਹਨਾਂ ਦੇ ਕੋਲੋਂ ਹੋਈ ਸੀਗੀ। ਇਹਦੇ ਨਾਲ ਨਾਲ 12,83,000 ਕੇ ਤਕਰੀਬਨ ਉਹਨਾਂ ਦੇ ਕੋਲੋਂ ਡਰੱਗ ਮਨੀ ਦੀ ਰਿਕਵਰੀ ਹੋਈ ਸੀ। ਤੇ ਜੋ ਇਹ 213 ਕੇਸਿਸ ਹੈ, ਇਹਨਾਂ ਦੇ ਵਿੱਚ 7 ਕੇਸਿਸ ਜੋ ਕਮਰਸ਼ੀਅਲ ਕੁਆਂਟੀਟੀ ਦੀ, ਜੋ ਵੱਡੀ ਕੁਆਂਟੀਟੀ ਆਫ ਡਰੱਗ ਹੁੰਦਾ, ਉਹਦੀ ਰਿਕਵਰੀ ਹੋਈ ਸੀਗੀ। 7 ਕੇਸਿਸ ਦੇ ਵਿੱਚ 11 ਅਕਿਊਜ਼ਡ ਅਰੈਸਟ ਕੀਤੇ ਗਏ ਸੀਗੇ। ਇਹਦੇ ਨਾਲ ਨਾਲ ਪੁਲਿਸ ਨੇ ਡੀ ਐਡਿਕਸ਼ਨ ਵੱਲ ਵੀ ਕਾਫੀ ਵਧੀਆ ਕੰਮ ਵੀ ਕੀਤਾ ਹੈਗਾ ਤੇ ਬਹੁਤ ਮਿਹਨਤ ਦੇ ਨਾਲ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਲੋਕਾਂ ਨੂੰ ਡੀ ਐਡਿਕਸ਼ਨ ਵੱਲ, ਨਸ਼ਾ ਛੁਡਾਊ ਕੇਂਦਰ ਵੱਲ ਲੈ ਕੇ ਜਾ ਰਹੇ। ਇਹਨਾਂ ਦੇ ਵਿੱਚ ਜੋ ਓਟ ਕਲੀਨਿਕਸ ਹੁੰਦੀ ਹੈ, ਓਟ ਸੈਂਟਰਸ ਹੁੰਦੇ, ਜਿੱਥੇ ਟਰੀਟਮੈਂਟ ਵਾਲੀ ਦਵਾਈ ਮਿਲਦੀ ਹੈ, ਉੱਥੇ ਅਸੀਂ ਹੁਣ ਤੱਕ 540 ਜੋ ਐਡਿਕਟਸ ਹੈ ਉਹਨਾਂ ਦਾ ਐਡਮਿਸ਼ਨ ਕਰਾ ਚੁੱਕੇ, ਉਹਨਾਂ ਦਾ ਇਲਾਜ ਸ਼ੁਰੂ ਕਰਾ ਚੁੱਕੇ। 53 ਇੱਦਾਂ ਦੇ ਕੇਸਿਸ, 86 ਇਨਫੈਕਟ ਇੱਦਾਂ ਦੇ ਪਰਸਨ ਜਿਨ੍ਹਾਂ ਨੂੰ ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਚੁੱਕੇ। ਇਨ 86 ਦੇ ਵਿੱਚੋਂ 53 ਇੱਦਾਂ ਦੇ ਹੈ ਜਿਨ੍ਹਾਂ ਨੂੰ ਅਸੀਂ 64A ਇੱਕ NDPS ਦੀ ਧਾਰਾ ਹੁੰਦੀ ਹੈ, ਉਹਦੇ ਅੰਡਰ ਅਸੀਂ ਉਹਨਾਂ ਦਾ ਡੀ ਐਡਿਕਸ਼ਨ ਸੈਂਟਰ ਵਿੱਚ ਐਡਮਿਸ਼ਨ ਕਰਾਇਆ ਹੈ। ਇਹਦੇ ਨਾਲ ਨਾਲ ਹੀ ਸਾਨੂੰ ਜੋ ਪਬਲਿਕ ਹੈ ਉਹਨਾਂ ਦੇ ਪਬਲਿਕ ਦਾ ਬੜਾ ਸਹਿਯੋਗ ਮਿਲ ਰਿਹਾ ਹੈਗਾ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਸੀਂ ਸੰਪਰਕ ਦੀ ਮੀਟਿੰਗਸ ਵਗੈਰਾ ਕਰ ਰਹੇ ਹੁੰਦੇ ਤੇ ਸੰਪਰਕ ਦੀ ਮੀਟਿੰਗਸ ਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰਦੇ, ਲੋਕਾਂ ਨੂੰ ਮੋਟੀਵੇਟ ਵੀ ਕਰਦੇ ਕਿ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨ ਤੇ ਇਹਦੇ ਨਾਲ ਨਾਲ ਡੀ ਐਡਿਕਸ਼ਨ ਵਾਲਾ ਵੀ ਪਾਰਟ ਅਸੀਂ ਉਹਨਾਂ ਦੇ ਨਾਲ ਸਾਂਝਾ ਕਰਦੇ। ਤੇ ਇੱਦਾਂ ਦੀ ਸਾਡੀ 1298 ਇੱਦਾਂ ਦੀ ਮੀਟਿੰਗਸ ਹੋ ਚੁੱਕੀ ਹੈ ਤੇ ਖੰਨਾ ਵਿਖੇ 480 ਪਿੰਡ ਤੇ ਵਾਰਡਸ ਹੈ। ਇਨ 480 ਪਿੰਡ ਔਰ ਵਾਰਡਸ ਮੇਂ 1298 ਮੀਟਿੰਗਸ ਹੁਣ ਤੱਕ ਹੋ ਚੁੱਕੀ ਹੈ ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਇੱਕ ਇੱਕ ਜਗ੍ਹਾ ਨੂੰ ਅਸੀਂ ਮਲਟੀਪਲ ਟਾਈਮ ਕਵਰ ਹੁਣ ਤੱਕ ਕਰ ਚੁੱਕੇ ਹਾਂ। ਇਸ ਚੀਜ਼ ਦਾ ਹੀ ਇਹ ਸਾਰਾ ਦਾ ਸਾਰਾ ਸਕਸੈਸ ਹੈਗਾ ਕਿ ਬੰਦੇ ਫੜੇ ਵੀ ਜਾ ਰਹੇ ਤੇ ਡੀ ਐਡਿਕਸ਼ਨ ਵਾਲਾ ਪਾਰਟ ਵੀ ਸਾਡਾ ਵਧੀਆ ਚੱਲ ਰਿਹਾ।
ਤੇ ਪੰਚਾਇਤ 430 ਪੰਚਾਇਤਾਂ ਨੇ ਮਤੇ ਪਾਸ ਕਰਕੇ ਸਾਨੂੰ ਭਰੋਸਾ ਦਿੱਤਾ ਹੈਗਾ ਕਿ ਉਹ ਜੋ ਨਸ਼ੇ ਦਾ ਕਾਰੋਬਾਰ ਕਰਦੇ, ਉਹਨਾਂ ਦੇ ਪਿੱਛੇ ਨਹੀਂ ਆਉਣਗੇ, ਉਹਨਾਂ ਦਾ ਬੇਲਸ ਵਗੈਰਾ ਨਹੀਂ ਭਰਾਉਣਗੇ, ਉਹਨਾਂ ਦਾ ਸਪੋਰਟ ਨਹੀਂ ਕਰਨਗੇ। 388 ਗੁਰਦੁਆਰਾ ਨੇ ਅਨਾਉਂਸਮੈਂਟਸ ਵਗੈਰਾ ਕੀਤੀ ਹੈ, ਜੋ ਯੁੱਧ ਨਸ਼ਾ ਵਿਰੁੱਧ ਵਾਲੀ ਮੁਹਿੰਮ ਦੇ ਇਸਕੇ ਫੇਵਰ ਦੇ ਵਿੱਚ ਉਹਨਾਂ ਨੇ ਅਨਾਉਂਸਮੈਂਟਸ ਕੀਤੀ ਹੈ। ਤੇ ਇੱਕ 42 ਇੱਦਾਂ ਦੇ ਪੁਰਾਣੇ ਕੇਸਿਸ ਵਾਲੇ ਪਰਸਨ ਹੈ ਜੋ ਆਦੀ ਹੋ ਚੁੱਕੇ ਸੀਗੇ ਕ੍ਰਾਈਮ ਦੇ, ਤੇ ਉਹਨਾਂ ਦੇ ਉੱਪਰ ਇੱਕ ਜੋ ਪ੍ਰੀਵੈਂਟਿਵ ਐਕਸ਼ਨ ਹੈ, ਉਹ ਅਸੀਂ 42 ਬੰਦਿਆਂ ਦੇ ਉੱਪਰ ਲਿੱਤਾ ਹੈਗਾ। ਜੋ ਸੇਫ ਪੰਜਾਬ ਵਾਲੀ ਇੱਕ ਟਿਪ ਲਾਈਨ ਮਾਨਯ ਸੀਐਮ ਸਾਹਿਬ ਵੱਲੋਂ ਜੋ ਸ਼ੁਰੂ ਕੀਤੀ ਗਈ ਹੈ, ਜਿੱਥੇ ਕਿਸੇ ਦੀ ਵੀ ਜਾਣਕਾਰੀ ਗੁਪਤ ਰੱਖੀ ਜਾਂਦੀ ਹੈ, ਅਗਰ ਕੋਈ ਪੰਜਾਬ ਵਿੱਚ ਡਰੱਗ ਦੇ ਕਾਰੋਬਾਰੀ ਦੇ ਖਿਲਾਫ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦਾ ਹੈ ਤਾਂ ਉਹਨਾਂ ਦੀ ਜਾਣਕਾਰੀ ਗੁਪਤ ਰੱਖੀ ਜਾਂਦੀ ਜਿਸ ਟਿਪ ਤੇ, ਸੇਫ ਟਿਪ ਲਾਈਨ ਤੇ, ਉਹਦੇ ਉੱਪਰ ਵੀ ਜੋ 48 ਟਿਪਸ ਇੱਦਾਂ ਦੀ ਆਈ ਜੋ ਜਿਨ੍ਹਾਂ ਦੇ ਉੱਪਰ ਐਕਸ਼ਨ ਕੀਤਾ ਜਾ ਸਕਦਾ ਸੀਗਾ, ਤੇ ਅਸੀਂ 48 ਟਿਪਸ ਦੇ ਉੱਪਰ ਐਕਸ਼ਨ ਲੈਂਦੇ ਹੋਏ 38 ਕੇਸਿਸ ਦਰਜ ਕੀਤੇ ਤੇ 48 ਪਰਸਨਸ ਨੂੰ ਅਰੈਸਟ ਕੀਤਾ ਹੈ। ਇਹਦੇ ਨਾਲ ਨਾਲ ਅਸੀਂ ਜੋ ਡਰੱਗ ਕਾਰੋਬਾਰੀ, ਉਹਨਾਂ ਦੀ ਪ੍ਰਾਪਰਟੀ ਦੇ ਅਗੇਂਸਟ ਵੀ ਜੋ ਲੀਗਲ ਕਾਰਵਾਈ ਹੈ, ਉਹ ਵੀ ਸਾਡੇ ਖੰਨਾ ਜ਼ਿਲ੍ਹੇ ਦੇ ਵਿੱਚ ਅਮਲ ਦੇ ਵਿੱਚ ਲਿਆਈ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚ ਮੁੱਖ ਰੂਪ ਸੇ ਦੋ ਜੋ 68 ਐਫ ਦੇ ਆਰਡਰ ਤਕਰੀਬਨ 50 ਲੱਖ ਦੀ ਪ੍ਰਾਪਰਟੀ ਤੇ ਸਾਡੇ ਕੋਲ ਆ ਚੁੱਕੇ, ਜੋ ਕਿ ਪ੍ਰਾਪਰਟੀ ਫਰੀਜ਼ ਹੋ ਚੁੱਕੀ, ਕਨਫਰਮ ਹੋ ਚੁੱਕੀ ਹੈ। ਇਹਦੇ ਨਾਲ ਨਾਲ ਪੰਜ ਹੋਰ ਇੱਦਾਂ ਦੇ ਕੇਸਿਸ ਹੈ, 40 ਲੱਖ ਦੇ ਤਕਰੀਬਨ ਦੀ ਉਹ ਪ੍ਰਾਪਰਟੀਜ਼ ਹੈ, ਜਿਨ੍ਹਾਂ ਦੇ ਆਰਡਰਸ ਹਜੇ ਆਉਣੇ ਬਾਕੀ ਹੈ। ਤੇ ਇੱਕ ਕੁਝ ਪ੍ਰਾਪਰਟੀਜ਼ ਜੋ ਇਲੀਗਲ ਪ੍ਰਾਪਰਟੀਜ਼ ਨਸ਼ੇ ਦੇ ਕਾਰੋਬਾਰੀਆਂ ਨੇ ਬਣਾਈ ਸੀਗੀ, ਉਹਨਾਂ ਦੇ ਉੱਪਰ ਫਿਰ ਲੀਗਲ ਕਾਰਵਾਈ ਹੈ ਰੈਵਨਿਊ ਡਿਪਾਰਟਮੈਂਟ ਵੱਲੋਂ ਜਾਂ ਕੰਸਰਨ ਮਹਿਕਮੇ ਵੱਲੋਂ, ਗਲਾਡਾ ਹੋ ਗਿਆ ਜਾਂ ਮਿਊਨਿਸਪੈਲਿਟੀਜ਼, ਉਹਨਾਂ ਨੇ ਵੀ ਲਿੱਤਾ। ਤੋ ਇੱਦਾਂ ਦੇ ਵੀ 10 ਇੱਦਾਂ ਦੀ ਪ੍ਰਾਪਰਟੀਜ਼ ਜਿਨ੍ਹਾਂ ਜੋ ਇਲੀਗਲ ਸਟਰਕਚਰ ਜੋ ਤੋੜੇ ਗਏ ਹੈ ਰੈਵਨਿਊ ਡਿਪਾਰਟਮੈਂਟ ਵੱਲੋਂ, ਉਹ 13 ਡਰੱਗ ਸਮਗਲਰਸ ਦੇ 10 ਪ੍ਰਾਪਰਟੀਜ਼ ਹੈ। ਤੇ ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ 488 ਪਿੰਡਾਂ ਦੇ ਵਿੱਚੋਂ 279, 280 ਦੇ ਤਕਰੀਬਨ ਹੋ ਗਏ, ਇੱਦਾਂ ਦੇ ਪਿੰਡ ਹੈ ਜੋ ਬਿਲਕੁਲ 100% ਡਰੱਗ ਫ੍ਰੀ ਹੋ ਚੁੱਕੇ ਹੈ। ਸਾਡੀ ਆਪਣੀ ਪੁਲਿਸ ਦੀ ਵੀ ਰਿਪੋਰਟਸ ਹੈ, ਜੋ ਸਾਡੀ ਲੋਕਲ ਸੀਆਈਡੀ ਦੀ ਵੀ ਰਿਪੋਰਟਸ ਹੈ ਤੇ ਸਪੈਸ਼ਲ ਬ੍ਰਾਂਚ ਦੀ ਵੀ ਰਿਪੋਰਟ ਆਈ ਕਹਿੰਦੀ ਕਿ ਉੱਥੇ ਹੁਣ ਨਸ਼ਾ ਨਹੀਂ ਵਿਕਦਾ ਹੈਗਾ ਤੇ ਨਸ਼ਾ ਉੱਥੇ ਵਿਕਣਾ ਬੰਦ ਹੋ ਚੁੱਕਿਆ। ਤਾਂ ਇੱਦਾਂ ਦੇ ਸਾਡੇ 58% ਇੱਦਾਂ ਦੇ ਪਿੰਡ ਜਾਂ ਵਾਰਡਸ ਨੇ ਜਿੱਥੇ ਨਸ਼ਾ ਹੁਣ ਵਿਕਣਾ ਬੰਦ ਹੋ ਚੁੱਕਾ। ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਜੋ ਮੈਨੂੰ ਲੱਗਦਾ ਹੈਗਾ ਕਿ ਇੱਕ ਤਾਂ ਐਕਸ਼ਨ ਜੋ ਇਨਫੋਰਸਮੈਂਟ ਵਾਲਾ ਸਾਡਾ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ, ਜਿੱਥੇ 396 ਅਸੀਂ ਬੰਦੇ ਫੜ ਚੁੱਕੇ। ਇਹਦੇ ਨਾਲ ਨਾਲ ਜੋ ਸਾਡੀ ਅਵੇਅਰਨੈਸ ਵਾਲੀ ਡਰਾਈਵ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ ਤੇ ਡੀ ਐਡਿਕਸ਼ਨ ਵਾਲੇ ਪਾਰਟ 'ਤੇ ਵੀ ਅਸੀਂ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ। ਅੱਜ ਸਵੇਰੇ ਵੀ ਮੈਂ ਜੋ ਕੰਪਲੀਟਲੀ ਡੀ ਐਡਿਕਟ ਹੋ ਚੁੱਕੇ ਹੈ, ਇੱਦਾਂ ਦੇ 16 ਪਰਸਨ ਅੱਜ ਅਸੀਂ ਬੁਲਾਏ ਸੀਗੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਮੈਜੋਰਿਟੀ ਆਪਣਾ ਵਧੀਆ ਤਰੀਕੇ ਨਾਲ ਕੰਮ ਕਰ ਰਹੇ। ਪੁਲਿਸ ਦੇ ਸਹਿਯੋਗ ਨਾਲ ਉਹਨਾਂ ਦਾ ਡੀ ਐਡਿਕਸ਼ਨ ਵਾਲੀ ਜੋ ਜਰਨੀ ਹੈ ਪੂਰੀ ਵਧੀਆ ਤਰੀਕੇ ਨਾਲ ਰਹੀ ਹੈ। ਹੁਣ ਉਹ ਨਸ਼ਾ ਛੱਡ ਚੁੱਕੇ। ਅਸੀਂ ਉਹਨਾਂ ਨੂੰ ਵੀ ਅੱਗੇ ਲੋਕਾਂ ਦੇ ਕੋਲ ਲੈ ਕੇ ਜਾਏਂਗੇ, ਉਹ ਵੀ ਆਪਣੀ ਪੂਰੀ ਕੀ ਪੂਰੀ ਲਾਈਫ ਦੀ ਜਰਨੀ ਦੱਸਣਗੇ ਤਾਂ ਕਿ ਲੋਕਾਂ ਨੂੰ ਵਿਸ਼ਵਾਸ ਹੋਰ ਵਧੀਆ ਤਰੀਕੇ ਨਾਲ ਹੋਏ ਕਿ ਨਸ਼ਾ ਛੱਡਣਾ ਪੋਸੀਬਲ ਵੀ ਹੈਗਾ ਤੇ ਨਸ਼ਾ ਛੱਡਣ ਤੋਂ ਬਾਅਦ ਵਾਲੀ ਲਾਈਫ ਵੀ ਵਧੀਆ ਹੁੰਦੀ ਹੈਗੀ। ਉਹ ਵੀ ਸਾਡੀ ਇੱਕ ਮੁਹਿੰਮ ਹੈਗੀ। ਇਹਦੇ ਨਾਲ ਨਾਲ ਅਸੀਂ ਇੱਕ ਹੋਰ ਵੀ ਚੀਜ਼ ਸ਼ੁਰੂ ਕਰ ਰਹੇ ਹਾਂ। ਇਸੀ ਮੁਹਿੰਮ ਦੇ ਅੰਦਰ ਅਸੀਂ ਇੱਕ ਨਵੀਂ ਰਾਹ ਇੱਕ ਪ੍ਰੋਗਰਾਮ ਸ਼ੁਰੂ ਕਰ ਰਹੇ, ਜਿਹਦੇ ਵਿੱਚੋਂ ਸਾਰੇ ਕੇ ਸਾਰੇ ਸਾਡੇ ਜੋ ਗਜ਼ੈਟਡ ਆਫੀਸਰਸ ਹੈ, ਉਹ ਪੰਜ ਪੰਜ ਛੇ ਛੇ ਐਡਿਕਟਸ ਨੂੰ ਅਡੋਪਟ ਕਰੇਂਗੇ, ਉਹਨਾਂ ਦੀ ਵੀਕਲੀ ਮੀਟਿੰਗਸ ਵਗੈਰਾ ਲਿਆ ਕਰੇਂਗੇ ਤਾਂ ਕਿ ਉਹਨਾਂ ਨੂੰ ਅਸੀਂ ਜੋ ਐਡਿਕਟਸ ਉਹਨਾਂ ਨੂੰ ਨਸ਼ੇ ਦੀ ਦਲਦਲ ਤੋਂ ਬਾਹਰ ਕੱਢ ਕੇ ਉਹਨਾਂ ਨੂੰ ਇੱਕ ਇੱਜ਼ਤ ਭਰੀ ਲਾਈਫ ਦੇ ਪਾਏ। ਉਹਨਾਂ ਦੀ ਮਦਦ ਵੀ ਕਰੇਂਗੇ ਤਾਂ ਕਿ ਉਹਨਾਂ ਨੂੰ ਇੱਕ ਡੀਸੈਂਟ ਰੋਜ਼ਗਾਰ ਮਿਲੇ ਤੇ ਐਡਿਕਸ਼ਨ ਨੂੰ ਵੀ ਛੱਡ ਕੇ ਉਹ ਇੱਕ ਇੱਜ਼ਤਦਾਰ ਲਾਈਫ ਜੀਏ। ਤੇ ਇੱਦਾਂ ਦੀ ਸਾਡੀ ਆਉਣ ਵਾਲੇ ਟਾਈਮ ਦੀ ਇੱਕ ਪ੍ਰਯਾਸ ਰਹੇਗਾ। ਹੁਣ ਤੱਕ ਸਾਡੀ ਵਧੀਆ ਤਰੀਕੇ ਨਾਲ ਚੱਲ ਰਹੀ ਹੈ, ਅੱਗੇ ਵੀ ਲੋਕਾਂ ਦੇ ਸਹਿਯੋਗ ਦੇ ਨਾਲ ਸਾਡੀ ਮੈਨੂੰ ਲੱਗਦਾ ਹੈ ਕਿ ਜੋ ਐਂਟੀ ਡਰੱਗ ਡਰਾਈਵ ਹੈਗੀ, ਯੁੱਧ ਨਸ਼ਾ ਵਿਰੁੱਧ ਵਾਲਾ ਜੋ ਸਾਡਾ ਇੱਕ ਸੰਕਲਪ ਹੈਗਾ, ਉਹ ਵਧੀਆ ਤਰੀਕੇ ਨਾਲ ਅੱਗੇ ਵੀ ਚੱਲਦਾ ਰਹੇਗਾ ਜੀ।